ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅਸੀਂ ਪਹੁੰਚੇ ਸੀ ਅੱਜ ਸਾਡੀ ਨਹਿਰ ਤੇ, ਬੈਰੋਕੇ ਵਾਲੀ ਤੇ, ਸਾਡੇ ਮੰਦਰ ਭਰਾ ਕੋਲੇ, ਸਾਡਾ ਡਰਾਈਵਰ ਭਰਾ ਹੈ ਜੀ, ਇਹਦਾ ਘਰ ਬਾਹਰ ਬਾਹਰ ਰਹਿ ਜਾਂਦਾ। ਅਸੀਂ ਵੀਡੀਓ ਬਣਾਉਣ ਆਉਣਾ ਸੀਗਾ, ਬਾਈ ਨੂੰ ਫੋਨ ਲਾਇਆ ਸੀ, ਮੈਂ ਕਿਹਾ ਤੇਰੇ ਕੋਲੇ ਆਉਨੇ ਆਂ, ਨਾਲੇ ਵੀਡੀਓ ਬਣ ਜਾਂਦੀ, ਨਾਲੇ ਚਾਰ ਗੱਲਾਂ ਮਾਰ ਲਈਦੀਆਂ, ਹੱਸ ਖੇਡ ਲਈਦਾ, ਹਨਾ। ਤੇ ਬਾਬਾ ਅੱਗੇ ਨਾ ਕੈਸਟਾਂ ਕਰਾਉਂਦੇ ਹੁੰਦੇ ਸੀ ਲੋਕ, ਕੈਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ ਹਰੇਕ ਦੀਆਂ ਨਾ। ਇੱਕ ਕੋਈ ਲੇਡੀ ਸਿੰਗਰ ਸੀਗੀ, ਉਹ ਕਿਸੇ ਕੋਲੇ ਗਈ, ਉਹ ਕਹਿੰਦੀ ਜੀ ਮੇਰੀਆਂ ਐਂ ਕਰਕੇ ਵੀ ਕੈਸਟਾਂ ਆਈਆਂ, ਤਿੰਨ ਆਈਆਂ। ਉਹ ਕਹਿੰਦੇ ਵੀ ਕਿਹੜੀ ਕਿਹੜੀ ਆਈ ਹੈ? ਕਹਿੰਦੀ ਵੀ ਪਹਿਲੀ ਕੈਸਟ ਮੇਰੀ ਭੂਰਾ, ਅੱਛਾ। ਦੂਜੀ ਕੈਸਟ ਮੇਰੀ ਗੋਰਾ, ਤੀਜੀ ਆਈ ਹੈ ਕਾਲੀ।
ਹਾਂ। ਅੱਛਾ।
ਉਹ ਕਹਿੰਦਾ, ਇਹ ਕਿਹੜੀ ਕੈਸਟਾਂ ਤੇਰੀਆਂ ਓਏ? ਕੀ ਹਿਸਾਬ ਨਾਲ? ਅੱਛਾ। ਅਖੇ ਮੇਰੇ ਪੇਟ 'ਚ ਭੂਰਾ ਹੋਣ ਵਾਲਾ ਸੀ, ਉਦੋਂ ਮੈਂ ਭੂਰਾ ਗੀਤ ਕੱਢਿਆ। ਅੱਛਾ। ਫੇਰ ਮੇਰੇ ਹੋਣ ਵਾਲਾ ਸੀ ਗੋਰਾ। ਅੱਛਾ। ਫੇਰ ਮੈਂ ਗੋਰਾ ਸੌਂਗ ਕੱਢਿਆ। ਫੇਰ ਮੇਰੇ ਤੀਜੀ ਕਾਲੀ ਹੋਈ, ਉਦੋਂ ਮੈਂ ਕਾਲੀ ਸੌਂਗ ਕੱਢਿਆ। ਕਹਿੰਦਾ, ਬੀਬਾ ਕੋਈ ਖਾਲੀ ਪੇਟ ਕੀਤਾ? ਕੋਈ ਖਾਲੀ ਪੇਟ ਗਾਣਾ ਗਾਇਆ ਕੋਈ? ਉਦੋਂ ਗਾਂਹ ਗੱਲ ਕਰ, ਕਹਿੰਦਾ, ਤੇਰੇ ਭੂਰੇ ਹੁਣੀ ਬੰਦ ਹੋ ਗਏ, ਨਹੀਂ ਮੈਂ ਹਜੇ ਚੱਲਣੇ ਸੀਗੇ, ਨਹੀਂ ਤਾਂ ਹੋਰ ਬਹੁਤ ਆਉਣੇ ਸੀ, ਹਨਾ। ਹਾਂ। ਕਿਉਂਕਿ ਅੱਗੇ ਲੋਕ ਸੀ ਭੋਲੇ, ਹਾਂ। ਠੱਗੀ ਬਾਹਲੀ ਵੱਜਦੀ ਸੀ। ਹਾਂ। ਹੁਣ ਗਾਮਾ ਧੂਰਕੋਟ ਵਾਲਾ ਮੇਰਾ ਯਾਰ ਸੀ। ਹਾਂ। ਭਰਾਵਾ ਆਇਆ ਤੇ ਉਧਰੋਂ ਅਸੀਂ ਵੀ ਗਏ ਵੇ। ਹਾਂ। ਗਾਮਾ ਤੇ ਸਹਿਬਾਜ਼ ਚੋਟੀ ਦੇ ਰਾਈਟਰ ਹੋਏ ਆ ਬਾਈ। ਹਾਂ। ਤੇ ਉਧਰੋਂ ਅਸੀਂ ਵੀ ਗਏ ਵੇ ਤੇ ਮੁੰਡੇ ਨੇ ਨਾ ਜਦੋਂ ਗਾਇਆ, ਬਸ ਬਸ, ਗਾਮਾ ਕਹਿੰਦਾ, ਰੁਕ ਪਾਪਾ ਜੀ, ਛੇਤੀ ਆਓ। ਹਾਂ। ਆਪਾਂ ਭੱਜਿਆ ਵੀ ਕੀ ਹੋ ਗਿਆ? ਕਹਿੰਦਾ, ਹਰਭਜਨ ਮਾਨ ਦੂਜਾ, ਹਾਂ। ਦੂਜਾ ਹਰਭਜਨ ਮਾਨ। ਹਾਂ। ਗਾ ਪੁੱਤ ਓਏ, ਆ ਬਸ ਗਿਆ, ਕਹਿੰਦਾ ਉਹ ਤਾਂ। ਹਾਂ। ਹੁਣ ਤਾਂ ਤੇਰੀ ਬੱਲੇ ਬੱਲੇ ਹੈ। ਹਾਂ। ਉਹ ਫੁੱਲ ਗਿਆ ਜਵਾਕ ਜਿਹਾ। ਹਾਂ। ਜਵਾਕ ਜਿਹਾ ਫੁੱਲ ਗਿਆ ਤੇ ਫੀਸ ਤੈਨੂੰ ਪਤਾ ਹੀ ਹੈ ਕਹਿੰਦਾ। ਹਾਂ। ਪੈਸੇ ਉਹਨੇ ਦੇ ਤੇ। ਹਾਂ। ਤੇਰੇ ਕੋਲੇ ਹੈਗਾ ਕੁਛ? ਕਹਿੰਦਾ, ਨਹੀਂ, ਬਸ ਆਹ ਰੱਖੋ, ਕਿਰਾਇਆ ਰੱਖਿਆ ਕਰ ਕੋਲੇ। ਹਾਂ। ਜਾਓ ਬਸ, ਆ ਗਈ ਕੈਸ਼। ਮੈਂ ਕਿਹਾ, ਭੱਜ ਜਾ, ਬਣ ਗਿਆ ਬੰਦਾ ਤੂੰ ਤਾਂ। ਉਦੋਂ ਅੱਧਿਆਂ ਨੂੰ ਵੈਸੇ ਹੀ ਭੂਤ ਸਵਾਰ ਹੁੰਦਾ ਸੀਗਾ। ਹਾਂ। ਇੱਕ ਨਾ ਮੁੰਡਾ ਮਰ ਗਿਆ, ਚਲੋ ਵਿਚਾਰਾ, ਹੁਣ ਉਹਨੂੰ ਨਾ ਕੰਜਰ ਦੇ ਨੂੰ ਨਾ ਊਂ ਹੀ ਛੱਡ ਦਿੰਦਾ ਯਾਰ, ਲੈ ਛੇਤੀ ਗੱਲ। ਹਾਂ। ਕਹਿੰਦਾ ਕੇਰਾਂ ਮੇਰੇ ਮਗਰ ਪੁਲਿਸ ਪਈ ਵੀ ਤੇ ਉਧਰੋਂ ਕਹਿੰਦਾ ਕਬੱਡੀ ਦੇ ਮੈਚ ਚੱਲਣ ਸਾਡੇ। ਅੱਛਾ। ਲੋਪੋ ਟੂਰਨਾਮੈਂਟ ਤੇ ਮੈਂ ਖੇਡਾਂ ਕਹਿੰਦਾ। ਹਾਂ। ਉਧਰੋਂ ਕਿਸੇ ਨੇ SHO ਨੂੰ ਦੱਸਤਾ, ਹਾਂ, ਵੀ ਤੇਰਾ ਯਾਰ ਰੇਡਾਂ ਪਾਈ ਜਾਂਦਾ ਲੋਪੋ। ਹਾਂ। ਉਧਰੋਂ ਕਹਿੰਦਾ ਮੇਰੀ ਰੇਡ ਪੈ ਗਈ, ਹਾਂ। ਪਾਲੇ ਨੇ ਮੈਨੂੰ ਜੱਫਾ ਲਾ ਲਿਆ। ਹਾਂ। ਕਹਿੰਦਾ ਮੈਂ ਮਾਰਿਆ ਝਟਕਾ, ਛੁਡਾ ਗਿਆ। ਕਹਿੰਦਾ ਜਦੋਂ ਮੈਂ SHO ਵੇਖਿਆ, ਮੈਂ ਭੱਜ ਲਿਆ। ਹਾਂ। ਪਾਲਾ ਮੇਰੇ ਮਗਰ, ਕਹਿੰਦਾ ਮੈਂ ਮੂਹਰੇ। ਕਹਿੰਦਾ ਮੈਂ ਕੰਧ ਟੱਪ ਗਿਆ, ਪਾਲਾ ਵੀ ਟੱਪ ਗਿਆ। ਕਹਿੰਦਾ 1.5 ਪੁਆਇੰਟ ਦਾ ਜੱਫਾ, ਜਾਣ ਨਹੀਂ ਦਿੰਦਾ। ਹਾਂ। ਉਹ ਕਹਿੰਦਾ ਕੰਜਰ ਦਿਆ, ਮੇਰੇ ਮਗਰ ਤਾਂ ਪੁਲਿਸ ਆ।
ਤੂੰ ਤਾਂ ਮੁੜ ਜਾ ਪਾਲਿਆ। ਅੱਛਾ ਅੱਛਾ, ਕਹਿੰਦਾ ਮੈਂ ਤਾਂ ਕਿਤੇ ਐਂ ਨੂੰ ਭੱਜਣਾ ਹੁਣ। ਮੈਂ ਕਿਹਾ ਦੱਸ ਕੰਜਰ ਦਿਆ, ਪਾਲਾ ਨਿਆਣਾ ਵੀ ਤੇਰੇ ਮਗਰ ਕੰਧਾਂ ਟੱਪੀ ਗਿਆ। ਕਿ ਉਧਰ ਮੂੰਹ ਨੂੰ ਨਹੀਂ ਪਤਾ, ਜਦੋਂ ਤੂੰ ਉਧਰੋਂ ਨਿਕਲ ਗਿਆ ਤਾਂ ਗਿਆ। ਉਹ ਐਵੇਂ ਹੀ ਛੱਡ ਜਾਂਦਾ ਸੀ, ਕਹਿੰਦਾ ਮੈਂ ਕੰਧ ਟੱਪ ਗਿਆ, ਪਾਲਾ ਵੀ ਟੱਪ ਗਿਆ ਮਗਰ। ਆ ਪਾਲਾ ਕਹਿੰਦਾ ਜਾਣ ਨਹੀਂ ਦਿੰਦਾ, 1.5 ਪੁਆਇੰਟ ਵਾਲਾ ਜੱਫਾ ਹੈ ਕਿ ਕਹਿੰਦਾ। ਮੈਂ ਕਿਹਾ ਮੁੜ ਜਾ, ਮੇਰੇ ਮਗਰ ਪੁਲਿਸ ਹੈ, ਮੈਂ ਤਾਂ ਤਾਂ ਭੱਜਿਆ। ਉਹ ਐਵੇਂ ਹੀ ਛੱਡ ਜਾਂਦਾ ਸੀ ਬਾਬਾ।
ਸਹੀ ਗੱਲ।
ਉਹਦੇ ਕੋਲ ਇੱਕ ਗੱਡੀ ਹੁੰਦੀ ਸੀਗੀ, ਉਹਨੇ ਜਿਹਦੇ ਟੀਕਾ ਲਾਉਣਾ ਉਹਨੂੰ ਦੇ ਦਿੰਦਾ ਸੀ। ਕੋਈ ਨਹੀਂ, ਚਲਾਓ ਗੱਡੀ ਤੇ ਲਓ ਨਜ਼ਾਰੇ। ਹਾਂ। ਮੈਂ ਕਹਿੰਦਾ ਗੱਡੀ ਤੇ ਜਾਇਆ ਕਰੋ ਜਿੱਥੇ ਜਾਣਾ ਹੁੰਦਾ। ਹਾਂ। ਬਸ ਲੱਖ ਖੰਡ ਲੈ ਕੇ ਮੁੜ ਕੇ ਗੱਡੀ ਵੀ ਲੈ ਜਾਂਦੇ ਫੜ ਕੇ ਹੌਲੀ ਕੁ ਦੇ ਕੇ। ਹਾਂ। ਉਹਨਾਂ ਨੂੰ ਨਹੀਂ ਪਤਾ ਲੱਗਦਾ ਸੀ ਵੀ ਕਦੋਂ ਟੀਕਾ ਲੱਗ ਗਿਆ ਆਪਣੇ ਘਰ ਵਾਲਿਆਂ ਨੂੰ। ਹਾਂ। ਉਹਨਾਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਗੱਡੀ ਵੀ ਉੱਡ ਜਾਂਦੀ ਸੀ ਬਾਅਦ ਚ, ਪਤਾ ਪੈਸੇ ਵੀ ਲੈ ਗਿਆ, ਗੱਡੀ ਵੀ ਲੈ ਗਿਆ ਯਾਰ। ਹਾਂ। ਬੰਦਾ ਬੜਾ ਕਮਾਲ ਦਾ ਸੀ। ਹਾਂ। ਉਹ ਫੇਰ ਪਤਾ ਲੱਗਦਾ ਵੀ ਉਹ ਤਾਂ ਕਲਾਕਾਰ ਸੀ, ਉਹ ਤਾਂ ਕਰ ਗਿਆ ਕਲਾਕਾਰੀ ਅਗਲਾ, ਹੈਨਾ? ਹੁਣ ਮੰਦਰਾ, ਹੁਣ ਤੇ ਉਦੋਂ ਦੀ ਡਰਾਈਵਰੀ 'ਚ ਕਿੰਨਾ ਫਰਕ ਪੈ ਗਿਆ, ਵੇਖ ਲੈ ਬਾਈ। ਹੈਂ, ਹੁਣ ਨੱਕ ਨਹੀਂ ਕਰਦਾ ਕੋਈ ਬਾਹਰ ਨੂੰ ਜਾਣ ਨੂੰ ਗੱਡੀਆਂ ਤੇ ਯਾਰ। ਹੈਂ, ਵੇਲਾ ਹੀ ਨਹੀਂ ਰਿਹਾ। ਲੋਕ ਡਰਦੇ ਆ ਯਾਰ।
ਮਸ਼ਹੂਰ ਹੁੰਦਾ ਬਲੋਤਰਾ ਰੋਡ।
ਮੈਂ ਕਹਿੰਦਾ ਯਾਰ, ਬਲੋਤਰੇ ਚੌਲ ਲਹਿੰਦੇ ਸੀ ਪੁੱਛ ਇਹਨੂੰ, ਚੋਰੀਆਂ ਹੁੰਦੀਆਂ ਸੀ। ਪਰ ਲੋਕਾਂ ਨੇ ਭਰਾਵਾ ਵੈਸੇ ਹੀ ਲੋਕਾਂ ਨੇ ਧੱਬੇ ਲਾ ਦੇਣੇ ਕਈਆਂ ਨੇ, ਹੈਨਾ? ਫਲਾਨਾ ਢਾਬੇ ਵਾਲਾ ਚੌਲ ਲਾਹੁੰਦਾ। ਉੱਥੇ ਨਾ ਬੰਸਾ ਹੁੰਦਾ ਸੀ ਵਿਚਾਰਾ, ਉਹ ਮੇਰੇ ਕੋਲੇ ਵੀ ਰਹਿ ਕੇ ਗਿਆ ਅਖੀਰ ਨੂੰ। ਮੈਂ ਕਹਿੰਦਾ ਯਾਰ, ਉਹ ਸਹੁੰ ਖਾ ਗਿਆ, ਕਹਿੰਦਾ ਯਾਰ ਬਾਬਾ ਮੈਨੂੰ ਪਤਾ ਹੀ ਨਹੀਂ ਯਾਰ। ਤੇ ਲੋਕ ਭਰਾਵਾ, ਮੈਂ ਇੱਕ ਦਿਨ ਵੈਸੇ ਢਾਬੇ ਤੇ ਬੈਠੇ ਨੇ ਗੱਲ ਚਲਾ ਲਈ, ਮੈਂ ਕਿਹਾ ਆਪਣਾ ਮਹਿਕਮਾ ਨਾ ਵੈਸੇ ਹੀ ਗੱਲ ਫੜ ਲੈਂਦਾ ਹੈ, ਗੱਲ ਮਾੜੀ ਜਿਹੀ ਹੁੰਦੀ ਹੈ ਤੇ ਗੱਲ ਲੈ ਜਾਂਦੇ ਆ ਦੂਰ। ਮੈਂ ਤੈਨੂੰ ਦੱਸਦਾ ਵੀ ਇਹਨਾਂ ਨੇ ਨਾ ਅਖੇ ਵੀ ਫਲਾਨੇ ਮੰਤਰੀ ਦੇ ਘਰ ਵਾਲੀ ਨਾਲ ਗਨਮੈਨ ਸੀ। ਮੈਂ ਪਿਆ ਸੁਣੀ ਜਾਵਾਂ। ਅਖੇ ਕੰਜਰ ਦੇ ਨੇ, ਉਹਨੇ ਜਦੋਂ ਆ ਕੇ ਗਨਮੈਨ ਨਾਲ ਫੜ ਲਈ ਆਪਦੇ ਘਰ ਵਾਲੀ। ਅੱਛਾ। ਉਹ ਕਹਿੰਦਾ ਬਸ ਹੁਣ ਚੁੱਪ ਚਾਪ ਚੱਲੀ ਚੱਲ, ਜੇ ਗੱਲ ਬਾਹਰ ਗਈ ਆ ਮੈਂ ਮਾਰ ਦੂੰ। ਹੁਣ ਗਾਂਹ ਤੀਜੇ ਨੂੰ ਨਾ ਪਤਾ ਲੱਗੇ। ਮੈਂ ਕਿਹਾ ਬਾਬਾ ਮੰਤਰੀ ਨੇ ਅੱਛਾ ਰੱਖ ਲਿਆ ਉਹ? ਹਾਂ, ਮੈਂ ਕਿਹਾ ਯਾਰ ਤੁਸੀਂ ਕੋਲੇ ਸੀ? ਮੈਂ ਕਿਹਾ ਇਹੋ ਜਿਹਾ ਮਹਿਕਮਾ ਆਪਣਾ ਯਾਰ, ਇਹ ਤਾਂ ਰਾਜਿਆਂ ਦੇ ਘਰ ਵਾਲੀਆਂ ਨੂੰ ਸੜਕ ਤੇ ਖੜ੍ਹਾ ਦੇਣ ਪਤੰਦਰ, ਮੈਂ ਕਿਹਾ ਜੇ ਆਪਦੀ ਆਈ ਤੇ ਆ ਜਾਣ।
ਸਹੀ ਗੱਲ।
ਹੈਂ? ਉਹ ਕਹਿੰਦਾ ਨਹੀਂ ਨਹੀਂ ਅਖੇ। ਮੈਂ ਕਿਹਾ ਯਾਰ, ਅਖੇ ਅਸੀਂ ਉੱਥੋਂ ਤੁਰੇ ਢਾਬੇ ਤੋਂ, ਗਾਂਹ ਆ ਕੇ ਲੁੱਟਣ ਵਾਲੇ ਪੈ ਗਏ। ਜਦੋਂ ਵੇਖਿਆ ਕਿ ਕਾਰ 'ਚ ਢਾਬੇ ਵਾਲਾ ਪਿਆ। ਢਾਬੇ ਵਾਲੇ ਦੇ ਕੋਲੋਂ ਤੁਰੇ ਆ ਤੁਸੀਂ, ਗਾਂਹ ਢਾਬੇ ਵਾਲਾ ਮੂਹਰੇ ਖੜ੍ਹਾ, ਭੂਤ।
ਸਹੀ ਗੱਲ।
ਵੀ ਮੂਹਰੇ ਕਿਵੇਂ ਖੜ੍ਹਾ, ਚੱਲ ਮੰਨ ਲਿਆ ਯਾਰ। ਹੈਨਾ? ਵੀ ਹੁਣ ਪਿੱਛੋਂ ਚੱਲ ਕੇ ਆ ਗਏ ਜਾਂ ਤਾਂ ਤੁਹਾਨੂੰ ਗੱਡੀ ਸਾਈਡਾਂ ਮਾਰਦੀ ਆ, ਲੰਘ ਗਏ ਕੋਲ ਦੀ। ਹਾਂ। ਮੂਹਰੇ ਲੁੱਟਣ ਵਾਲੇ ਪੈ ਗਏ, ਵਿੱਚ ਬੈਠਾ ਉਹ। ਅੱਛਾ, ਮੈਂ ਕਿਹਾ ਉਹ ਦੋ ਰੂਪ ਹੋਣਗੇ, ਇੱਕ ਢਾਬੇ ਤੇ ਲੈ ਜਾਂਦਾ ਹੋਊ, ਇੱਕ ਉੱਥੇ। ਉਹ ਕਹਿੰਦੇ, ਨਹੀਂ ਬਾਬਾ, ਹੈਗੀ ਆ ਗੱਲ। ਮੈਂ ਕਿਹਾ, ਬਾਈ ਯਾਰ, ਇੱਥੇ ਕੋਈ ਆਪਣੀ ਲੜਾਈ ਆ? ਕਹਿੰਦਾ, ਨਹੀਂ। ਹਾਂ। ਮੈਂ ਕਿਹਾ, ਕੋਈ ਗੱਲ ਹੋਈ ਆ? ਕਹਿੰਦੇ, ਨਹੀਂ। ਮੈਂ ਕਿਹਾ, ਲੈ ਤੂੰ ਦੋ ਬੰਦਿਆਂ ਨੂੰ ਕਹਿਣਾ ਵੀ ਤਾਰੀ ਬਾਬੇ ਦੇ ਹੋਟਲ ਦੇ ਸਾਹਮਣੇ ਲੁਟੇਰੇ ਪੈ ਗਏ। ਹਾਂ। ਡਰਾਈਵਰ ਵੱਢਤਾ ਭਰਾਵਾ, ਕੰਡਕਟਰ ਨੂੰ ਬਾਬਾ ਚੱਕ ਕੇ ਔਖਾ ਸੌਖਾ ਢਾਬੇ 'ਚ ਵੜ ਗਿਆ। ਹਾਂ। ਉਹ ਬਚ ਗਿਆ, ਡਰਾਈਵਰ ਵੱਢਤਾ। ਹਾਂ। ਮੈਂ ਕਿਹਾ ਤੈਨੂੰ ਫਲੋਦੀ ਤੋਂ, ਮੈਂ ਕਿਹਾ ਤੈਨੂੰ ਗੁਜਰਾਤ ਤੋਂ ਪਹਿਲਾਂ ਪਹਿਲਾਂ ਇੱਕ ਬੰਦਾ ਇਹੋ ਜਿਹਾ ਮਿਲ ਪਊ ਜਿਹੜਾ ਕੋਈ, ਮੈਂ ਵੀ ਉੱਥੇ ਹੀ ਸੀ ਬਾਈ ਮੌਕੇ ਤੇ। ਹਾਂ। ਬਹੁਤ ਭੈੜਾ ਵੱਢਿਆ ਬਈ। ਉਹਦਾ ਮੈਨੂੰ ਫੋਨ ਆ ਗਿਆ 2 ਘੰਟਿਆਂ ਬਾਅਦ ਹੀ।
ਮੈਂ ਕਿਹਾ, ਕਿਵੇਂ ਆ, ਮਿਲ ਜੂ? ਮੈਂ ਕਿਹਾ, ਜਰੈਂਦ ਰੱਖ। ਕਹਿੰਦਾ, ਨਹੀਂ ਮਿਲ ਗਿਆ। ਹਾਂ। ਫਲੋਤ ਕੋਈ ਮਿਲ ਗਿਆ ਕਹਿੰਦਾ। ਹਾਂ। ਮੈਂ ਕਿਹਾ, ਕਿਵੇਂ? ਕਹਿੰਦਾ, ਆਹ ਦੇ ਬਾਈ, ਇਹ ਵੀ ਉੱਥੇ ਹੀ ਸੀ ਜਦੋਂ ਵੱਢਿਆ ਡਰਾਈਵਰ ਕਹਿੰਦਾ। ਹਾਂ। ਹੋਰ ਯਾਰ, ਕਹਿੰਦਾ, ਬਾਹਲੀ ਭੈੜੀ ਤਰ੍ਹਾਂ ਵੱਢਿਆ ਉਹ। ਉਹਦਾ ਬਾਬਾ ਤਕੜਾ ਰਹਿ ਗਿਆ, ਕੰਡਕਟਰ ਨੂੰ ਲੈ ਗਿਆ ਕਹਿੰਦਾ। ਕਹਿੰਦਾ, ਬਾਈ ਤੁਸੀਂ ਉੱਥੇ ਸੀ? ਕਹਿੰਦਾ, ਮੌਕੇ ਤੇ। ਮੌਕੇ ਤੇ ਗੁਰੂਆ ਡਰਾਈਵਰ ਚੁਕਾਇਆ, ਫਿਰ ਅਸੀਂ ਇਕੱਠਾ ਕਰਾਇਆ, ਦੋ ਥਾਈਂ ਕਰਤਾ ਯਾਰ। ਹਾਂ। ਮੈਂ ਕਿਹਾ, ਦੱਸ ਹੁਣ। ਉਹ ਕਹਿੰਦਾ, ਬਾਈ ਅਸੀਂ ਤਾਂ ਇਹਦਾ ਵੈਸੇ ਹੀ ਗੱਲ ਬਣਾਈ ਸੀ ਨਾ, ਮੈਂ ਤੁਹਾਡੀ ਦੂਜੀ ਗੱਡੀ ਵਾਲਾ ਸੀ ਉੱਥੇ, ਉਹ ਕਹਿੰਦਾ ਸੀ। ਉਹ ਮੈਂ ਕਿਹਾ, ਇਹ ਤਾਂ ਉਦੋਂ ਹੀ ਫਿੱਟ ਕਰ ਦਿੰਦੇ ਆ।
ਹਾਂ, ਨਾਲ ਹੀ।
ਨਾਲ ਦੀ ਨਾਲ ਕਹਿਣਗੇ ਅਸੀਂ ਵੀ ਸੀਗੇ। ਹਾਂ। ਅੱਗੇ ਨਾ ਚੁੰਗੀਆਂ ਹੁੰਦੀਆਂ ਸੀ ਮੰਦਰਾ, ਹਾਂ, ਬਿਲਕੁਲ। ਚੁੰਗੀਆਂ ਵੇਲੇ ਨਾ ਦੇਖਿਆ ਹੈਲੀਕਾਪਟਰ ਕੰਨ 'ਚ ਵੜ ਗਿਆ ਸੀ। ਉਹ ਇਹਦਾ ਕੰਨ ਢਕੋ, ਹੋਰ ਨਾ ਕਹਿੰਦੇ ਵਿੱਚ ਬੱਚਾ ਦੇ ਜਾਂਦਾ। ਮੇਰੇ ਗੱਲ ਯਾਦ ਆ ਗਈ ਇੱਥੋਂ। ਅੱਛਾ। ਰਾਜਸਥਾਨ 'ਚ ਕਹਾਵਤ ਹੈ, ਉਹ ਜਿਹੜੀ ਮੱਖੀ ਜਿਹੀ ਨਹੀਂ ਹੁੰਦੀ ਵੱਡੀ ਸਾਰੀ, ਹਾਂ। ਅਖੇ ਇਹ ਨਾ ਕੰਨ 'ਚ ਵੜ ਜੇ ਕੁੱਤਾ ਮੱਖੀ, ਤੇ ਜੇ ਅਖੇ ਕੰਨ 'ਚ ਵੜ ਗਈ ਤੇ ਬੱਚੇ ਦੇ ਦਿੰਦੀ ਹੈ ਜਾਣ ਸਾਰ ਹੀ। ਹਾਂ। ਅੱਛਾ, ਮੈਂ ਕਿਹਾ ਇਹਨੂੰ ਬੱਚੇ ਕੰਨ 'ਚ ਹੀ ਆਉਂਦੇ ਆ ਜਾ ਕੇ? ਹਾਂ। ਕਹਿੰਦਾ ਲੈ, ਉੱਥੇ ਇੰਨਾ ਡਰਦੇ ਆ ਤਾਂ ਬਾਬਾ ਸਾਡੀ ਗੱਲ ਦੇ ਕੰਨਾਂ ਤੇ ਹੱਥ ਧਰ ਲੈਂਦੇ ਜੇ ਆ ਜੇ। ਹਾਂ। ਅੱਛਾ, ਅੱਛਾ। ਉਹ ਕਹਿੰਦੇ ਸਾਡੇ ਬੰਦੇ ਦੇ ਕਹਿੰਦੇ ਮੱਖੀ ਵੜ ਗਈ ਕੰਨ 'ਚ ਤੇ ਉਹਦਾ ਸਿਰ ਦੁਖਣ ਲੱਗ ਗਿਆ। ਹਾਂ। ਸਿਰ ਨਾ ਹਟਿਆ। ਹਾਂ। ਉਹ ਜਦੋਂ ਡਾਕਟਰ ਦੇ ਲਗਾਏ, ਅੱਗੇ ਨਿੱਤ ਨਹਾਉਂਦਾ ਘਰੇ ਉਹ, ਕੋਈ ਗੱਲ ਨਹੀਂ। ਹਾਂ। ਡਾਕਟਰ ਦੇ ਲਗਾਏ, ਜਦੋਂ ਉਹਨੇ ਐਂ ਸਿਰ ਐਂ ਚੱਕਿਆ ਕਿ ਉੱਤੋਂ ਖੋਪੜੀ ਰਹਿ ਗਈ। ਵਿੱਚੋਂ ਮੱਖੀਆਂ ਹੀ ਮੱਖੀਆਂ ਉੱਡ ਗਈਆਂ ਕਿ ਮਰ ਗਿਆ। ਮੈਂ ਕਿਹਾ ਕੋਈ ਹੱਦ ਹੁੰਦੀ ਐ ਯਾਰ, ਉਹ ਬਿਨਾਂ ਪੁਰਜੇ ਤੋਂ ਹੀ ਚੱਲਿਆ ਫਿਰਦਾ ਰਿਹਾ, ਸਿਰ 'ਚ ਕੋਈ ਸਹੀ ਨਹੀਂ ਸੀ ਉਹਦੇ।
ਸਹੀ ਗੱਲ।
ਬਾਹਲੀਆਂ ਗੱਲਾਂ ਬਣਾਉਂਦੇ ਆ, ਜੇ ਬਲੱਡ ਵਧ ਗਿਆ, ਸੂਲ ਮਾਰ ਲੈਣਗੇ ਮੇਖ। ਹਾਂ। ਆਪਦੇ ਤੇ ਕੰਡਾ ਮਾਰ ਕੇ ਖੂਨ ਕੱਢ ਲੈਣਗੇ, ਕਹਿਣਗੇ ਘਟ ਗਿਆ। ਮੈਂ ਕਿਹਾ ਹਵਾ ਕੱਢਤੀ ਨਾ, ਤਾਂ ਘਟ ਗਿਆ ਭਾਈ ਬਲੱਡ, ਹਨਾ। ਇਹਦਾ ਮਤਲਬ ਕਿ ਸਾਡਾ ਮਹਿਕਮਾ ਜਿਹੜਾ, ਅੱਗੇ ਝੁੰਗੀਆਂ ਤੇ ਪੁਲਿਸ ਵਾਲਿਆਂ ਨੇ ਖੜ੍ਹ ਜਾਣਾ, ਰਾਤ ਨੂੰ ਤੰਗ ਕਰਨਾ। ਹਾਂ, ਅਸੀਂ ਨਾ ਰਾਜਪੁਰੇ ਆਏ ਰਾਤ ਨੂੰ ਤੇ ਛੇ ਚੱਕੀ ਗੱਡੀ ਸਾਡੀ ਭਰਾਵਾ ਤੇ ਦੋ ਸਿਪਾਹੀ ਖੜ੍ਹੇ ਉੱਥੇ। ਹਾਂ। ਤੇ ਉਹ ਕਹਿੰਦੇ ਵੀ ਇੱਧਰ ਤਾਂ ਬੰਦ ਆ, ਨੋ ਐਂਟਰੀ ਆ। ਹਾਂ। ਮੈਂ ਕਿਹਾ ਨੋ ਐਂਟਰੀ ਰਾਜਪੁਰੇ ਹੋਊਗੀ, ਅਸੀਂ ਤਾਂ ਅਜੇ ਸੜਕ ਤੋਂ ਹੀ ਉਤਰੇ ਆ ਯਾਰ। ਹਾਂ। ਨਾ ਨਾ, ਕਹਿੰਦਾ ਐਂਟਰੀ ਕੱਢੋ, ਪੈਸੇ ਕੱਢੋ, ਐਂ ਨਹੀਂ ਗੱਲ ਬਣਨੀ, ਤੁਸੀਂ ਗਲਤ ਆ ਗਏ। ਹਾਂ। ਉਹਦਾ ਲਮਕ ਗਿਆ ਇੱਕ ਤਾਂ ਵਿੱਚ ਗੱਡੀ ਦੇ। ਹਾਂ। ਸ਼ੀਸ਼ੇ ਦੇ ਵਿੱਚ ਦੀ ਰਫਲ ਵਿੱਚ ਰੱਖਤੀ। ਹਾਂ। ਰਫਲ ਸਾਡੇ ਕੋਲੇ ਐ। ਹਾਂ। ਆ ਵਿੱਚ ਦੀ ਬੜੇ ਧੱਕੇ ਨਾਲ ਰੋਕ ਲਾ, ਕਹਿੰਦਾ ਹੁਣ ਨਹੀਂ ਜਾਣ ਦੇਣਾ। ਹਾਂ। ਇੱਕ ਮਗਰ ਦੀ ਸਕੂਟਰ ਤੇ ਆ ਗਿਆ, ਪਤਾ ਨਹੀਂ ਕਿਹੜਾ ਸੀ, ਉਹਨੇ ਲੱਤਾਂ ਫੜ ਕੇ ਖਿੱਚ ਲਈਆਂ। ਹਾਂ। ਕਹਿੰਦਾ, ਆ ਡਿੱਗੂੰਗਾ ਮੈਂ, ਛੱਡ। ਹਾਂ। ਉਹ ਕਹਿੰਦਾ, ਫਲਾਣਿਆ ਛੱਡ ਓਏ। ਉਹਨੇ ਕਿਹਾ ਨਹੀਂ, ਮੇਰੇ ਨਾਲ ਦਾ। ਹਾਂ। ਨਾਲ ਦਾ ਅੱਡ ਖੂੰਜੇ ਲੱਗਿਆ ਖੜ੍ਹਾ, ਜਦੋਂ ਝਾਕਿਆ ਨਾ, ਦੋ ਤਿੰਨ ਮਾਰੇ ਥਾਪੜੇ, ਜੈ ਹਿੰਦ ਸਰ। ਉਹ ਐਸਐਸਪੀ ਸਕੂਟਰ ਤੇ ਫਿਰੇ ਭਰਾਵਾ। ਹਾਂ। ਉਹਨੂੰ ਕਿਸੇ ਨੇ ਦੱਸਿਆ ਸੀ ਵੀ ਟਰੱਕਾਂ ਵਾਲਿਆਂ ਨੂੰ ਨਜਾਇਜ਼ ਤੰਗ ਕਰਦੇ। ਹਾਂ। ਉਹ ਕਹਿੰਦਾ, ਛੋਟੇ ਸਾਈਡ ਤੇ ਲਾ। ਹਾਂ। ਮੈਂ ਰਫਲ ਲੈ ਕੇ ਚੱਕ ਕੇ, ਮੈਂ ਕਿਹਾ, ਜਨਾਬ ਆਹ ਲਓ ਇਹਨਾਂ ਦੀ ਰਫਲ। ਹਾਂ। ਕਹਿੰਦਾ, ਇਹ ਕਿੱਥੋਂ ਲਿਆਇਆ? ਮੈਂ ਕਿਹਾ, ਗੱਡੀ 'ਚ ਪਹਿਲਾਂ ਸੁੱਟਤੀ ਸੀ ਇਹਨੇ। ਹਾਂ। ਦੋ ਤਿੰਨ ਹੋਰ ਛੱਡੀਆਂ ਉਹਨੇ, ਕਹਿੰਦਾ, ਤੇਰਾ ਹਥਿਆਰ ਕਿੱਥੇ ਆ? ਹਾਂ। ਮੈਂ ਉਹ ਤੂੰ ਗੱਡੀ ਵਾਲੇ ਨੂੰ ਫੜਾਤਾ।
ਆਪ ਤੂੰ 100 ਰੁਪਈਏ ਪਿੱਛੇ ਲਮਕੀ ਜਾਂਦਾ ਵਿੱਚ ਉਹਦੇ, ਹੈਂ, ਫਾਹਾ ਲਿਆ ਤੇਰਾ। ਹਾਂ। ਮੈਂ ਕਹਿੰਦਾ ਯਾਰ ਮਿੰਨਤਾਂ ਕਰੀਆਂ ਬਾਈ ਉਹਨਾਂ ਨੇ ਯਾਰ। ਹਾਂ। ਉਹ ਕਹਿੰਦਾ ਨਹੀਂ ਬਾਬਾ, ਉਹਨੇ ਉਦੋਂ ਹੀ ਕੱਢੇ, ਭਰਤੀ ਉੱਥੇ ਹੀ। ਮੈਨੂੰ ਕਹਿੰਦਾ ਕਰ ਮੁੰਡਿਆ ਫੋਨ ਸਾਈਨ ਓਏ। ਹਾਂ। ਮੈਂ ਕਰਤੇ, ਕਹਿੰਦਾ ਇਹ ਨੌਕਰੀਓਂ ਗਏ। ਹਾਂ। ਤੇ ਜੇ ਲੋੜ ਪਈ ਤਾਂ ਪੁੱਤ ਆਉਣਾ ਪਊਗਾ। ਕਹਿੰਦਾ ਨੰਬਰ ਲਿਖਾ, ਉਦੋਂ ਚੌਕੀਦਾਰਾਂ ਦੇ ਹੁੰਦੇ ਸੀਗੇ ਫੋਨ ਨੰਬਰ। ਹਾਂ। ਮੈਂ ਐਡਰੈਸ ਲਿਖਾਤਾ ਆਪਦਾ ਤੇ ਉਹ ਮੋਬਾਈਲ ਨੰਬਰ ਮੇਰੇ ਯਾਦ ਸੀ, ਲਿਖੇ ਹੁੰਦੇ ਸੀ ਆਪਣੇ ਕੋਲੇ। ਹਾਂ। ਕਿਤੇ ਲੋੜ ਪੈ ਜਾਂਦੀ ਆ ਨਾ, ਉਹ ਲਿਖਾਤਾ। ਮੈਂ ਕਿਹਾ ਜੀ ਆਹ ਨੰਬਰ ਚੌਕੀਦਾਰਾਂ ਦੇ ਆ ਸਾਡੇ। ਹਾਂ। ਆਹ ਨਾਂ ਤੇ ਕਹਿ ਕੇ ਆਵਾਜ਼ ਵੱਜੂਗਾ, ਉਹਨੇ ਸਾਰਾ ਕੁਝ ਲਿਖ ਲਿਆ। ਮੁੜ ਕੇ ਫੋਨ ਤਾਂ ਨਹੀਂ ਆਇਆ ਸਾਨੂੰ। ਹਾਂ। ਪਰ ਉਹ ਨੌਕਰੀਓਂ ਗਏ ਵਿਚਾਰੇ।
ਅੱਛਾ ਜੀ।
ਮੈਂ ਵੀ ਕਿਹਾ ਯਾਰ, ਮੈਂ ਕਿਹਾ ਜੀ ਜਨਾਬ ਛੱਡ ਦਿਓ ਜੀ ਵਿਚਾਰਿਆਂ ਨੂੰ।
ਹਾਂ, ਤਰਸ ਆ।
ਮੁੜ ਕੇ ਨਹੀਂ ਗਲਤੀ ਕਰਦੇ, ਹਨਾ। ਹਾਂ। ਉਹ ਕਹਿੰਦਾ ਯਾਰ ਤੇਰੇ ਵਰਗਿਆਂ ਨੂੰ ਨਿੱਤ ਕਈਆਂ ਨੂੰ ਲੁੱਟਦੇ ਆ ਇਹ। ਹਾਂ। ਇਹ ਕਹਿੰਦਾ ਸ਼ਿਕਾਇਤ ਮਿਲੀ ਆ, ਮੈਂ ਤਾਂ ਅੱਜ ਆਇਆ। ਹਾਂ। ਰੇਡ ਕਰੀ ਆ ਸਕੂਟਰ ਤੇ ਯਾਰ, ਗੱਡੀ ਮੇਰੀ ਮਗਰ ਖੜ੍ਹੀ ਐ। ਹਾਂ। ਕਹਿੰਦਾ ਮੈਨੂੰ ਪਤਾ ਲੱਗਿਆ ਤਾਂ ਹੀ ਆਇਆ ਮੈਂ। ਹਾਂ। ਕਹਿੰਦਾ ਸਾਨੂੰ ਵੀ ਪਤਾ ਯਾਰ ਤੁਸੀਂ ਕਿੱਥੋਂ ਪਰਦੇਸਾਂ ਚੋਂ ਧੱਕੇ ਖਾ ਕੇ ਪਿੰਡ ਵੜਦੇ ਆ, ਕਹਿੰਦਾ ਤੁਹਾਨੂੰ ਇਹ ਘੇਰ ਲੈਂਦੇ ਆ। ਹਾਂ। ਆ ਸੰਗਤ ਵਾਲੇ ਨਾਕਾ ਲਾਉਂਦੇ ਸੀ ਬਾਬਾ।
ਹਾਂ, ਲੱਗਦਾ ਹੀ ਪੱਕਾ।
ਅੱਧਾ ਕਿਲੋ ਡੋਡੇ ਫੜ ਲਏ, ਪਾਈਆ ਫੜ ਲਏ। ਉੱਥੇ ਨਾ ਮੁੰਡਾ SHO ਆਇਆ ਨਵਾਂ, ਮੈਂ ਸਿੱਧਾ ਹੀ ਥਾਣੇ ਉੱਠ ਗਿਆ ਬਾਬਾ। ਹਾਂ। ਤੇ ਉਹ ਕਹਿੰਦਾ ਕਿਵੇਂ ਆ ਬਈ ਮੈਨੂੰ ਕਹਿੰਦਾ, ਉਹ ਕਹਿੰਦਾ ਜੀ ਬਈ ਇਹ ਢਾਬੇ ਵਾਲਾ ਜੀ ਬਾਬਾ ਤਾਰੀ। ਹਾਂ ਬਈ ਤੇਰਾ ਬਹੁਤ ਨਾਂ ਸੁਣੀਦਾ ਟਰੱਕਾਂ ਵਾਲਿਆਂ ਤੋਂ ਬਈ। ਕਹਿੰਦਾ, ਮੈਂ ਕਿਹਾ ਹਾਂਜੀ, ਮੈਂ ਕਿਹਾ ਬੜਾ ਪਿਆਰ ਕਰਦੇ ਆ ਮੈਨੂੰ ਟਰੱਕਾਂ ਵਾਲੇ। ਤੇ ਮੈਂ ਕਿਹਾ ਜਨਾਬ ਪਰ ਇੱਕ ਗੱਲ ਹੈ ਜੀ। ਕਹਿੰਦਾ ਕੀ? ਮੈਂ ਕਿਹਾ ਜੀ ਤੁਸੀਂ ਤੰਗ ਬਹੁਤ ਕਰਦੇ ਆ। ਕਹਿੰਦਾ ਨਾ ਯਾਰ, ਨਹੀਂ ਜੀ। ਮੈਂ ਕਿਹਾ ਤੁਸੀਂ ਉਹ ਬੋਹੜਾਂ ਥੱਲੇ ਨਾਕਾ ਲਾ ਕੇ ਨਾ ਭਾਈ ਅੱਧਾ ਕਿਲੋ ਡੋਡੇ ਸਾਰਿਆਂ ਕੋਲੇ ਹੁੰਦੇ ਆ ਜੀ, ਵਿਚਾਰਿਆਂ ਕੋਲੇ, ਸਾਰੇ ਖਾਂਦੇ ਆ। ਮੈਂ ਕਿਹਾ 3-3 ਹਜ਼ਾਰ, 5-5 ਹਜ਼ਾਰ ਰੁਪਈਆ ਲੈਂਦੇ ਆ ਜੀ। ਕਹਿੰਦਾ ਕੌਣ ਲੈਂਦਾ? ਮੈਂ ਕਿਹਾ ਨਾਕੇ ਵਾਲੇ ਜਿਹੜੇ ਤੁਹਾਡੇ ਬੰਦੇ ਆ। ਕਹਿੰਦਾ ਹੁਣ ਕਿਤੇ ਪੈਸੇ ਲੈਣਾ ਮੈਨੂੰ ਦੱਸ ਦੀਂ। ਹਾਂ। ਮੈਂ ਜਾਣਾ ਮੇਰਾ ਕੰਮ ਜਾਣੇ, ਕਹਿੰਦਾ। ਹਾਂ। ਮੈਂ ਕਿਹਾ ਠੀਕ ਹੈ ਜੀ। ਮੈਂ ਸਾਰੇ ਡਰਾਈਵਰਾਂ ਨੂੰ ਦੱਸਤਾ, ਮੈਂ ਕਿਹਾ ਜੇ ਤੁਹਾਤੋਂ ਰੁਪਈਏ ਮੰਗੇ ਉੱਥੇ ਕਿ ਦੇਣਾ ਨਹੀਂ, ਮੈਨੂੰ ਫੋਨ ਲਾ ਲਿਓ।
ਅੱਛਾ।
ਆਪਣੇ ਬਾਘੇ ਪੁਰਾਣੇ ਦੀ ਗੱਡੀ ਭਰਾਵਾ, ਹਾਂ, ਤੇ ਘੇਰ ਲਈ ਉਹਨਾਂ ਨੇ। ਉਹਨੂੰ ਮੈਂ ਕਿਹਾ ਡੋਡੇ ਬਾਹਰ ਹੀ ਰੱਖ ਲਈਂ। ਉਹਨੇ ਬਾਹਰ ਹੀ ਰੱਖ ਲਏ। ਹਾਂ। ਤੇ ਉਹਨਾਂ ਨੇ ਆਇਆ ਬਈ ਫੜ ਲਈ ਮੁਰਗੀ। ਅੱਛਾ। ਮੁਰਗੀ ਦੱਸਣ ਕੰਜਰ ਦੇ। ਕਹਿੰਦੇ ਰੁਪਈਆ 10,000 ਲੱਗੂ, ਨਹੀਂ ਪਰਚਾ। ਉਹ ਕਰਦਾ ਕਰਾਉਂਦਾ, ਉਹ ਕਹਿੰਦਾ ਵੀ ਸਾਡਾ ਰਿਸ਼ਤੇਦਾਰ ਹੈਗਾ, ਮੈਂ ਸੱਦ ਲੈਨਾ, ਵੀ ਤੂੰ ਥੋੜ੍ਹੇ ਕਰ ਲਓ। ਪੰਜ 'ਚ ਫੈਸਲਾ ਕਰ ਲਿਆ। ਅੱਛਾ। ਮੈਨੂੰ ਉਹਨੇ ਫੋਨ ਲਾਤਾ, ਕਹਿੰਦਾ ਹੁਣ ਪੰਜ 'ਚ ਨਿਬੜਦੀ ਹੈ। ਹਾਂ। ਕਹਿੰਦਾ ਤੂੰ ਐਵੇਂ ਰਖਾ ਤੇ ਬੋਨਟ ਤੇ। ਮੈਂ ਕਿਹਾ ਰੁਕ। ਹਾਂ। ਮੈਂ ਫੋਨ ਮਾਰਿਆ, ਉਹਨੇ ਚੱਕ ਲਿਆ ਰਾਤ ਨੂੰ। ਹਾਂ। ਮੈਂ ਕਿਹਾ ਹੁਣ ਆਪਣੀ ਗੱਡੀ ਘੇਰੀ ਖੜ੍ਹੇ ਆ, 5000 'ਚ ਮੁੱਕੀ ਆ ਗੱਲ। ਮੈਂ ਕਿਹਾ ਅੱਧਾ ਕਿਲੋ ਡੋਡੇ ਆ ਵਿਚਾਰੇ ਕੋਲੇ, ਮੈਂ ਹੀ ਕਿਹਾ ਸੀ ਬਾਹਰ ਰੱਖ ਕੇ ਲੈ ਜਾ। ਹਾਂ। ਕਹਿੰਦਾ ਉਹਨੂੰ ਕਹਿ ਖੜ੍ਹਾ ਰਹਿ, ਮੈਂ ਗਿਆ ਲੈ। ਹਾਂ। ਗਈ ਗੱਡੀ ਉੱਥੇ, ਉਹਨੂੰ ਕਰੀ ਜਾਣ, ਓਏ ਡਰਾਈਵਰਾ, ਹਾਂ, ਨਿਕਲ ਜਾ ਤੂੰ। ਉਹ ਕਿੱਥੋਂ ਨਿਕਲੇ? ਹਾਂ। ਉਹਨੇ ਤਾਂ ਸੱਦਿਆ। ਹਾਂ। ਉਹਨੇ ਮੈਨੂੰ ਫੋਨ ਲਾ ਕੇ ਮੈਨੂੰ ਕਹਿੰਦਾ ਇੱਕ ਹੋਰ ਅਫਸਰ ਆ ਗਿਆ ਮਰਵਾ ਤੇ। ਮੈਂ ਕਿਹਾ ਉਹੀ ਭੇਜਿਆ ਮੈਂ। ਹਾਂ। ਖੜ੍ਹ ਜਾ, ਮੈਂ ਕਿਹਾ ਤੂੰ ਭੱਜ ਨਾ ਜਾਈਂ। ਮੈਂ ਕਿਹਾ, ਕਹਿੰਦਾ ਇਹ ਤਾਂ ਕਹਿੰਦੇ ਨਿਕਲ ਜਾ ਬਹਿ ਬਹਿ ਕੇ। ਹਾਂ। ਉਹ ਕਹਿੰਦਾ ਆ ਵੀ ਡਰਾਈਵਰ ਕਿਹੜਾ ਗੱਡੀ ਦਾ? ਉਹ ਕਹਿੰਦਾ ਮੈਂ ਆ ਜੀ। ਕਿੰਨੇ ਪੈਸੇ ਮੰਗੇ ਤੇਥੋਂ ਵੀ? ਕਹਿੰਦਾ 5000 ਚ ਨਿਬੜ ਗਿਆ ਜੀ। ਹਾਂ। ਨਹੀਂ ਨਹੀਂ, ਕਿਹੜਾ ਪੰਜ ਤੈਥੋਂ ਲਿਆ? ਉਹ ਕਹਿੰਦਾ ਲਫੇੜਾ ਮਾਰੂੰ ਮੈਂ ਕੰਨ ਤੇ, ਕਹਿੰਦਾ ਸਾਡੇ ਹੀ ਰੋਕਿਆ ਬਸ ਇਹ। ਹਾਂ। ਤੁਸੀਂ ਨਿੱਤ ਤੰਗ ਕਰਦੇ ਆ ਇੱਥੇ। ਹਾਂ।
ਬਾਬਾ ਮੈਂ ਕਹਿੰਦਾ ਯਾਰ, ਉਹ ਸਸਪੈਂਡ ਕਰਾ ਤੇ ਉਹਨੇ ਮੁੰਡੇ ਨੇ, SHO ਨੇ ਯਾਰ। ਹਾਂ। ਮੁੜ ਕੇ ਕੋਈ ਟਰੱਕ ਨਹੀਂ ਰੋਕਿਆ ਉੱਥੇ। ਅੱਛਾ। ਉਹ ਕਹਿੰਦਾ ਅੱਜ ਤੋਂ ਬਾਅਦ ਜੇ ਮੈਨੂੰ ਪਤਾ ਲੱਗ ਗਿਆ ਪੰਜੀ ਵੀ ਲਈ ਆ ਤਾਂ ਹਿਸਾਬ ਲਾ ਲਿਓ।
ਉਦੋਂ ਤਾਂ ਪੱਕੇ ਚੱਲੀ ਜਾਂਦਾ।
ਤੇ ਉੱਥੇ ਵੇਖ ਲਾ ਜਮਾਂ ਹੀ ਰੋਕਣੋਂ ਹਟ ਗਏ ਸੀ। ਉਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਤਾਂ ਸੁਖਬੀਰ ਦਾ ਐਂ ਕਰਿਆ ਵਾ ਸੀ ਬਾਬਾ।
ਲੈ ਜਾਓ।
ਕਿਲੋ ਡੋਡੇ ਫ੍ਰੀ ਕਰੇ ਵੇ ਸੀ। ਚਾਹੇ ਕੋਈ ਬੱਸ ਤੇ ਹੈ, ਚਾਹੇ ਟ੍ਰੇਨ ਤੇ ਹੈ, ਚਾਹੇ ਕੋਈ ਕਿਵੇਂ ਹੈ, ਕਿਉਂਕਿ ਕਈ ਗਰੀਬ ਬੰਦੇ ਨਾ ਵਿਚਾਰੇ ਖਾਣ ਨੂੰ ਆਪਦਾ ਰਾਜਸਥਾਨ ਤੋਂ ਜਾ ਕੇ ਲੈ ਕੇ ਆਉਂਦੇ ਸੀ।
ਡਰਾਈਵਰ ਤਾਂ ਖਾਂਦੇ ਹੁੰਦੇ ਰਾਹ 'ਚ।
ਡਰਾਈਵਰ ਤਾਂ ਚੱਲ ਖਾਂਦੇ ਆ, ਕਈ ਵਿਚਾਰੇ ਪਿੰਡਾਂ ਵਾਲੇ ਵੀ ਉੱਥੋਂ ਜਾ ਕੇ ਲਿਆਉਂਦੇ ਸੀ, ਯਾਰ ਸਸਤੇ ਆ ਹਨਾ। ਹਾਂ। ਤੇ ਉਹਨਾਂ ਨੂੰ ਇੱਥੇ ਫੜ ਕੇ ਬਾਰਡਰ ਤੇ ਨਾਲੇ ਤਾਂ ਮਾਲ ਖੋਹ ਲੈਣਾ, ਨਾਲੇ ਰੁਪਈਏ ਲੈਣੇ ਜਿਹੜੇ ਕੋਲੇ ਹੁੰਦੇ ਸੀ।
ਨਾਲੇ ਖੱਜਲ ਕਰਦੇ।
ਤੇ ਸੁਖਬੀਰ ਨੇ ਐਲਾਨ ਕਰਤਾ ਸੀ ਬਈ, ਜੇ ਕਿਲੋ ਡੋਡੇ ਫੜਿਆ ਮੈਥੋਂ ਬੁਰਾ ਕੋਈ ਨਹੀਂ। ਹਾਂ। ਠੀਕ ਹੈ। ਮੈਂ ਕਹਿੰਦਾ ਯਾਰ ਅਮਲੀ ਆਏਂ ਬੈਠੇ ਹੁੰਦੇ ਬੱਸ 'ਚ, ਓਏ ਆਹ ਝੋਲਾ ਕੀਹਦਾ? ਮੇਰਾ। ਕਿੰਨੋਂ ਆ? ਹਾਂ। ਜਿਵੇਂ ਲਾਇਸੈਂਸ ਬਣਾਏ ਹੁੰਦੇ ਬਾਬਾ, ਉਹ ਹੁੰਦੀਆਂ ਸਰਕਾਰਾਂ ਯਾਰ।
ਵਾਹ ਜੀ, ਡਲੇ ਵਾਂਗੂ ਵੱਜਦੀ ਆ।
ਹਾਂ, ਲੈ ਯਾਰ, ਮੈਂ ਕਹਿੰਦਾ ਕਿਉਂਕਿ ਉਦੋਂ ਬਦਨਾਮੀ ਵੀ ਬਹੁਤ ਹੋਈ ਆ ਸਾਡੀ, ਹਾਂ, ਪੰਜਾਬ ਦੀ। ਹਾਂ। ਮੈਂ ਐਵੇਂ ਤੁਹਾਨੂੰ ਝੂਠ ਮਾਰਾਂ, ਮੈਂ ਕੁੱਟਿਆ ਬਾਣੇ ਵਾਲਾ ਬੰਦਾ ਉੱਥੇ। ਉਹ ਗਲਤ ਸੀ। ਉਹ ਗਲਤ ਕਿਵੇਂ ਸੀ? ਉਹ ਪਲੱਸ 2 ਵਾਲੀ ਕੁੜੀ ਲਈ ਫਿਰੇ ਬਾਬਾ ਨਾਲ। ਠੀਕ ਹੈ, ਪਲੱਸ 2 ਵਾਲੀ ਕੁੜੀ ਲੈ ਕੇ ਗਿਆ ਉਹ ਡੋਡੇ ਲੈਣ। ਯਾਰ ਤੂੰ ਕੁੜੀ ਲੈ ਕੇ ਜਾਇਆ, ਜੇ ਤੂੰ ਇਹੋ ਜਿਹਾ ਗੰਦ ਖਾਣਾ ਤੂੰ ਪੰਜਾਬ 'ਚ ਖਾ ਲਾ। ਉਹ ਕੁੜੀ ਰਾਜਸਥਾਨੀਆਂ ਅੱਗੇ ਪੇਸ਼ ਕਰਦਾ ਹੈ ਵੀ ਮੈਨੂੰ ਅੱਧਾ ਕਿਲੋ ਡੋਡੇ ਲਊ। ਹਾਂ। ਮੈਨੂੰ ਕਿਸੇ ਨੇ ਦੱਸਤਾ, ਫਿਰ ਅਸੀਂ ਢਾਹ ਲਿਆ। ਅੱਛਾ। ਤੇ ਜਦੋਂ ਫਿਰ ਗੁਰਦੁਆਰੇ ਵਾਲਿਆਂ ਨੂੰ ਪਤਾ ਲੱਗਿਆ, ਅਰਜਨਸਰ ਵਾਲਿਆਂ ਨੂੰ, ਉਹ ਕਹਿੰਦੇ ਬਹੁਤ ਗਲਤ ਗੱਲ ਆ ਤੇਰੀ, ਆਏਂ ਆ ਜਿਉਂ ਆ, ਤੂੰ ਸਰਦਾਰ ਬੰਦੇ ਨਾਲ ਐਂ ਕਰਿਆ। ਮੈਂ ਕਿਹਾ ਸਰਦਾਰ ਵੀ ਵੇਖੋ ਕੀ ਕਰਦਾ ਗਾ।
ਸਹੀ ਗੱਲ ਆ।
ਬੇਇੱਜ਼ਤੀ ਕਿੱਡੀ ਆ।
ਬੇਇੱਜ਼ਤੀ ਕਿੱਡੀ, ਸਹੀ।
ਠੀਕ ਹੈ, ਉਹ ਸ੍ਰੀ ਸਾਹਿਬ ਲੁਕੋ ਕੇ ਆਵੇ ਭਾਈ, ਜੇ ਲੈਣ ਤਾਂ ਡੋਡੇ ਆਇਆ ਉਹ। ਹਾਂ। ਇੱਥੇ ਕਿਹੜੇ ਜੰਗ 'ਚ ਆਇਆ ਉਹ?
ਬਾਣੇ ਚ ਆਇਆ।
ਹੈਂ, ਤੇ ਫਿਰਦਾ ਉਹ ਗਲਤ ਕੰਮ ਕਰਦਾ ਯਾਰ। ਸਾਡੀ ਨੀਵੀਂ ਪਵਾਈ ਜਾਂਦਾ ਯਾਰ। ਹਾਂ। ਮੈਂ ਕਿਹਾ ਉੱਥੇ ਸਰਦਾਰ ਨਹੀਂ ਕਹਿੰਦੇ ਅਗਲੇ। ਹਾਂ, ਇਹ ਤੇ ਪਤਾ ਮੈਂ ਕਿਹਾ ਪੰਜਾਬ ਦੀ ਬੇਇੱਜ਼ਤੀ ਕਿੱਡੀ ਆ ਇਹ। ਮੈਂ ਕਿਹਾ ਇਹ ਨਹੀਂ ਝੱਲੀ ਜਾਣੀ ਜੀ। ਹਾਂ। ਹੋਇਆ ਕੀ, ਕਿਸਮਤ ਨੇ ਐਸਾ ਫੁਰਨਾ ਮਾਰਿਆ, ਉੱਥੇ ਕੁੜੀਆਂ ਆਉਣ ਲੱਗ ਗਈਆਂ ਅਰਜਨਸਰ ਤੋਂ। ਅੱਛਾ। ਠੇਕੇ ਵਾਲੇ ਅੰਦਰ ਬਿਠਾ ਲਿਆ ਕਰਨ, ਜਦੋਂ ਬਾਬੇ ਲੰਘਿਆ ਕਰਨ, ਉਦੋਂ ਜਾਣ ਜਾਣ ਪੰਗੇ ਲੈਣ ਉਹ। ਅੱਛਾ। ਬਾਬਿਆਂ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਯਾਰ ਇਹ ਤਾਂ ਸਿਰ 'ਚ ਗਲੀਆਂ ਯਾਰ, ਕਹਿੰਦਾ ਸਾਡੇ ਸਾਹਮਣੇ ਹੋਣ ਲੱਗ ਗਿਆ। ਮੈਂ ਕਿਹਾ ਹੁਣ ਬਾਬਾ ਜੀ ਤੁਸੀਂ ਕਰੋ ਕੁਛ।
ਸਹੀ ਗੱਲ ਆ।
ਮੈਨੂੰ ਕਹਿੰਦਾ ਯਾਰ ਆ ਯਾਰ ਕੋਈ ਹੱਲ ਕਰ, ਇਹ ਤਾਂ ਬੇਇੱਜ਼ਤੀ ਬਹੁਤ ਆ ਆਪਣੀ। ਹਾਂ। ਫੇਰ ਸਾਡਾ ਗੁਰਮੀਤ ਢੋਲਣ ਹੁੰਦਾ ਸੀ, SP deputy ਹੁੰਦਾ ਸੀ, ਮੈਂ ਉਹਨੂੰ ਫੋਨ ਲਾਇਆ। ਫੇਰ ਉੱਥੋਂ ਚੜ੍ਹੀਆਂ ਮਗਰ ਬੰਦੇ ਚੜ੍ਹਾ ਕੇ ਫੇਰ ਉਹ ਫੜਾਈਆਂ। ਹਾਂ। ਫੇਰ ਪਰਚਾ ਕਰਾਇਆ, ਫੇਰ ਅੰਦਰ ਕਰਾਈਆਂ, ਫੇਰ ਕੁਟਾਈਆਂ, ਨਾਲੇ ਉਹਨਾਂ ਨੂੰ ਦੱਸਿਆ ਭਾਈ ਤੁਹਾਨੂੰ ਤਾਂ ਕੁਟਾਇਆ। ਹਾਂ। ਤੁਸੀਂ ਸਾਡੀ ਪੱਗ ਲੁਹਾਉਂਦੇ ਓ ਉੱਥੇ।
ਅੱਛਾ।
ਯਾਰ ਉਦੋਂ ਇੰਨਾ ਹੋ ਗਿਆ ਸੀ, ਮੈਨੂੰ ਨਹੀਂ ਪਤਾ ਸੀਗਾ ਮੈਂ ਬਦਨਾਮ ਕਾਹਤੋਂ ਆ। ਉਹ ਮੈਨੂੰ ਕਿਹਾ ਕਰੇ ਜਿਹੜਾ ਫੜਦੇ ਆ ਤੇਰਾ ਨਾਂ ਲੈ ਦਿੰਦਾ। ਮੈਂ ਕਿਹਾ ਇਹਨਾਂ ਨੂੰ ਪੁੱਛੋ ਮੈਨੂੰ ਜਾਣਦਾ ਵੀ ਆ ਕੋਈ?
ਸਹੀ ਗੱਲ ਆ ਵੀ।
ਮੇਰਾ ਕੋਈ ਡੋਡਿਆਂ ਨਾਲ ਲੈਣਾ ਦੇਣਾ ਹੀ ਨਹੀਂ, ਮੇਰਾ ਨਾਂ ਕਾਹਤੋਂ ਲਈ ਜਾਂਦੇ? ਮੈਂ ਬਦਨਾਮ ਕਿੱਥੋਂ ਹੋਇਆ? ਹਾਂ। ਮੈਨੂੰ ਕੋਈ ਪਤਾ ਨਹੀਂ। ਹਾਂ। ਬੀਕਾਨੇਰੋਂ ਬੱਸ ਜਾਂਦੀ ਆ, ਉਹਨਾਂ ਨੇ ਪਤੰਦਰਾਂ ਨੇ ਨਾਂ ਹੀ ਮੇਰਾ ਲੈਣਾ, ਤਾਰੀ ਬਾਬਾ, ਤਾਰੀ ਬਾਬਾ, ਤਾਰੀ ਬਾਬਾ। ਹਾਂ। ਮੈਂ ਕਹਿੰਦਾ ਸਾਰੇ ਅਮਲੀ ਤਕੜ ਤਕੜ ਤਕੜ।
ਕੋਈ ਪਤਾ ਨਹੀਂ ਬਾਬਾ ਕੌਣ ਹੈ, ਕਿੱਥੇ ਹੈ ਨਾ।
ਸਹੀ ਗੱਲ ਹੈ।
ਉੱਥੇ ਤਾਰ ਦੇਣੇ, ਹਾਂ ਲੈ ਜਾ, ਲੈ ਜਾ, ਬਾਬਾ ਆ ਗਿਆ, ਲੈ ਜਾ, ਲੈ ਜਾ, ਬਾਬਾ ਆ ਗਿਆ, ਚੱਕ ਲੈ, ਬਾਬਾ ਆ ਗਿਆ। ਵੀ ਆਪੇ ਬਾਬਾ ਬਦਨਾਮ। ਉਹ ਮੈਨੂੰ ਕਹਿੰਦਾ, ਯਾਰ ਜਿਹਨੂੰ ਫੜਦੇ ਆ ਉਹ ਕਹਿੰਦਾ ਤਾਰੀ ਬਾਬਾ, ਜਿਹਨੂੰ ਫੜਦੇ ਆ ਉਹ ਕਹਿੰਦਾ ਤਾਰੀ ਬਾਬਾ। ਮੈਂ ਕਿਹਾ ਜਨਾਬ ਜੀ ਇੱਕ ਵੀ ਬੰਦਾ ਹੋਵੇ ਮੈਂ ਗਲ ਲੁਹਾ ਦੂੰ।
ਹਾਂ।
ਸਹੀ ਗੱਲ।
ਪਾਈਆ ਵੀ ਦਿੱਤੇ ਹੁਣ ਮੈਂ ਕੀ ਕਰਨੇ ਇੱਥੇ ਡੋਡੇ ਵੇਚ ਕੇ ਬੈਠ ਕੇ, ਇੱਥੇ ਤਾਂ ਰਾਜਧਾਨੀ ਬਹੁਤ ਹੈ।
ਹਾਂ।
ਆਪਾਂ ਨੂੰ ਕਦੋਂ ਨੇੜੇ ਆਉਣ ਦਿੰਦੇ ਆ ਇਹ?
ਹਾਂ।
ਮੈਨੂੰ ਕਹਿੰਦਾ ਫਿਰ ਯਾਰ ਨਾਂ ਕਾਹਤੋਂ ਲੈਂਦੇ ਤੇਰਾ? ਇੱਕ ਦਿਨ ਉਹਨਾਂ ਨੇ ਅੱਠ ਫੜ ਲਏ, ਮੈਂ ਆ ਗਿਆ।
ਹਾਂ।
ਅੱਛਾ।
ਮੈਂ ਵੀ ਆ ਕੇ ਉੱਥੇ ਬਹਿ ਗਿਆ। ਮੈਂ ਕਿਹਾ ਇਹਨਾਂ ਨੂੰ ਪੁੱਛੋ ਹੁਣ।
ਹਾਂ।
ਉਹ ਕਹਿੰਦਾ ਓਏ ਬਾਬੇ ਨੂੰ ਸੱਦੀਏ ਤੇ ਤੁਹਾਨੂੰ ਛੁਡਾ ਲੂਗਾ, ਜਾਣਦਾ? ਹਾਂਜੀ, ਮੜੀ ਲਿਆ ਆ ਆਪਣੇ ਨਾਲ ਹੀ, ਅੱਗੇ ਵੀ ਉਹਦੇ ਕੋਲੇ ਹੀ ਜਾਂਦੇ ਆ।
ਪੱਕੇ ਜਾਂਦੇ ਆ।
ਹਾਂ, ਮੈਂ ਕਿਹਾ ਲੈ ਫੜ ਲਾ ਪੂਛ ਇਹਨਾਂ ਦੀ।
ਹਾਂ।
ਹੁਣ ਤਨ ਤਨ ਮਾਰੇ ਥਾਪੜੇ, ਕਹਿੰਦਾ ਤੁਹਾਡਾ ਭਣੋਈਆ ਬੈਠਾ ਬਾਬਾ ਦਾ। ਇਹ ਨਹੀਂ ਹੈ ਕਿ ਉਹ ਤਾਂ ਕਿ ਮੋਨਾ ਹੈ। ਲੈ, ਮੈਂ ਕਹਿੰਦਾ ਰਾਜਧਾਨੀ ਆ, ਮੈਂ ਕਿਹਾ ਐਂ ਕਰਦੇ ਆ।
ਹਾਂ, ਸਹੀ ਗੱਲ।
ਬਦਨਾਮ ਮੈਂ ਆ।
ਹਾਂ।
ਉਹ ਮੈਨੂੰ ਕਹਿੰਦਾ ਕਰ ਕੋਈ ਹੱਲ ਕੰਜਰ ਦੇ, ਇੱਥੇ ਤਾਂ ਕਹਿੰਦਾ ਡਾਕੂ ਬਣਾਇਆ ਪਿਆ ਤੈਨੂੰ।
ਅਜੇ ਤੱਕ ਨਾਂ ਚੱਲੀ ਜਾਂਦਾ।
ਹਾਂ, ਅਜੇ ਵੀ, ਹੁਣ ਵੀ ਮੇਰਾ ਨਾਂ ਢਾਬਿਆਂ ਤੇ।
ਹਾਂ।
ਹਰੇਕ ਢਾਬੇ ਵਾਲਾ ਲਿਖ ਲੈਂਦਾ ਤਾਰੀ ਬਾਬਾ।
ਤੇਜ਼ ਬਹੁਤ ਹੈ।
ਹੈਂ?
ਤੇਜ਼ ਬਹੁਤ ਹੈ ਮਾਲ।
ਹਾਂ, ਤਾਰੀ ਬਾਬੇ ਵਾਲਾ ਬਈ। ਲੈ, ਉਹ ਕਹਿੰਦਾ ਤੇਰਾ ਨਾਂ ਲਏ ਤੋਂ ਨਸ਼ਾ ਵੱਧ ਜਾਂਦਾ।
ਸਹੀ ਗੱਲ।
ਚਲੋ ਸ਼ੁਕਰ ਆ, ਮੈਂ ਕਿਹਾ ਭਾਈ ਤੁਹਾਨੂੰ ਨਸ਼ਾ ਤਾਂ ਆਵੇ।
ਹਾਂ।
ਹੈਨਾ?
ਤਾਰੀ ਦੇ ਲਿਆਂਦੇ ਆ, ਤੇਜ਼ ਬਹੁਤ।
ਹਾਂ। ਪਰ ਹਾਂ, ਇੰਨਾ ਹੈਗਾ, ਮੈਨੂੰ ਟਰੱਕਾਂ ਵਾਲਿਆਂ ਨੇ ਰੋਜੀ ਰੋਟੀ ਦਿੱਤੀ, ਮੈਨੂੰ ਡਰਾਈਵਰਾਂ ਨੇ। ਮੈਂ ਦੋ ਟਾਈਮ ਅਰਦਾਸ ਕਰਦਾ, ਡਰਾਈਵਰ ਸਾਡਾ ਚਾਹੇ ਕੈਨੇਡਾ ਬੈਠਾ, ਚਾਹੇ ਇੰਡੀਆ ਬੈਠਾ, ਚਾਹੇ ਅਰਬ ਦੇਸਾਂ 'ਚ ਬੈਠਾ, ਜਿੱਥੇ ਵੀ ਬੈਠਾ ਉਹ ਖੁਸ਼ ਰਵੇ।
ਨਹੀਂ, ਸਹੀ।
ਉਹਦਾ ਪਰਿਵਾਰ ਖੁਸ਼ ਰਵੇ, ਕਿਉਂਕਿ ਮੈਨੂੰ ਉਹਨਾਂ ਨੇ ਰੋਟੀ ਪਾਇਆ, ਹਨਾ।
ਸਹੀ।
ਮੈਂ ਉਹਨਾਂ ਦਾ ਦਿੱਤਾ ਖਾਨਾ ਯਾਰ। ਮੈਂ ਕਦੇ ਵੀ ਡਰਾਈਵਰ ਨੂੰ ਉੱਚੀ ਆਵਾਜ਼ ਨਹੀਂ ਬੋਲਿਆ ਅੱਜ ਤੱਕ ਬਾਬਾ।
ਸਹੀ ਗੱਲ ਬਾਬਾ ਜੀ।
ਮੇਰੀ ਨਵੀਂ ਗੱਡੀ ਭੰਨਤੀ ਸੀਗੀ ਅਰਜਨਸਰ, ਬੈਕ ਕਰੀ, ਮੈਂ ਮੱਥਾ ਟੇਕਣ ਗਿਆ ਹੋਇਆ ਸੀਗਾ। ਨਵੀਂ ਗੱਡੀ ਜਮਾਂ ਪਹਿਲਾ ਦੂਜੇ, ਹਜੇ ਮਹੀਨਾ ਕੁ ਹੋਇਆ ਸੀ, ਪਹਿਲੀ ਵਾਰੀ ਪੰਜਾਬ ਨੂੰ ਆ ਰਿਹਾ ਸੀ ਲੈ ਕੇ।
ਵੱਡੀ ਟਰਾਲਾ।
ਹਾਂ, ਟਰਾਲਾ ਬੈਕ ਕਰਤਾ ਉਹਨੇ, ਗੱਡੀਆਂ ਵਾਲੇ ਉਹਦੇ ਦੁਆਲੇ ਹੋ ਗਏ। ਉਦੋਂ ਨੂੰ ਮੈਂ ਕਿਹਾ ਨਾ, ਨਾ, ਨਾ। ਮੇਰੇ ਘਰ ਵਾਲੀ ਉੱਤਰ ਗਈ ਵਿੱਚੋਂ, ਪਹਿਲਾਂ ਤਾਂ ਚੀਕਾਂ ਲੱਗ ਗਈ ਮਾਰਨ, ਡਰ ਜਾਂਦੀਆਂ ਬੁੜੀਆਂ ਹਨਾ ਵੀ ਉੱਤੇ ਹੀ ਚੜ੍ਹ ਗਿਆ ਤਾਂ ਹੁਣ ਗੱਡੀ ਤੇ ਜਾਊਗਾ, ਥੱਲੇ ਵੀ ਲੰਘੂ।
ਸਹੀ ਗੱਲ ਹੈ।
ਪਰ ਜਦ ਰੌਲਾ ਰੂਲਾ ਪਾਇਆ, ਰੋਕ ਲਿਆ, ਤੇ ਜਦੋਂ ਉਹ ਕਹਿੰਦੇ, ਨਾ ਬਾਈ ਕੁੱਟੋ ਨਾ, ਇਹਦਾ ਕੀ ਕਸੂਰ ਆ, ਗਲਤੀ ਤਾਂ ਸਾਡੀ ਆ, ਮਗਰ ਲਾ ਕੇ ਉੱਠ ਗਿਆ ਉਹ। ਤੇ ਉਹ ਕਹਿੰਦਾ, ਭੈਣੇ ਤੁਹਾਡੀ ਗੱਡੀ ਨਵੀਂ ਆ। ਉਹ ਕਹਿੰਦੀ, ਖਸਮਾਂ ਨੂੰ ਖਾਏ ਗੱਡੀ, ਕਹਿੰਦੀ ਗੱਡੀ ਵੀਰੇ ਤੁਹਾਡੇ ਕੋਲ ਹੀ ਆ।
ਸਾਥ ਦਿੱਤਾ ਵੇਖ, ਹੈਂ?
ਤੁਹਾਡੇ ਕੋਲ ਹੀ ਆ ਗੱਡੀ, ਸਾਡਾ ਇਹ 'ਚ ਕੀ ਆ, ਕੋਈ ਨਾ, ਤੁਹਾਡੇ ਡਰਾਈਵਰਾਂ ਸਿਰ ਤੇ ਰੋਟੀ ਖਾਂਦੇ ਆਂ ਅਸੀਂ।
ਹਾਂ।
ਫੇਰ ਕੀ ਆ? ਉਹ ਕਹਿੰਦਾ ਵੀ ਕਿਹਦੀ ਗੱਡੀ? ਕਹਿੰਦੀ ਤਾਰੀ ਬਾਬੇ ਦੀ। ਉਹ ਕਹਿੰਦਾ ਤੂੰ ਕੀ ਲੱਗਦੀ? ਕਹਿੰਦੀ ਮੈਂ ਘਰ ਵਾਲੀ। ਉਹ ਕਹਿੰਦਾ ਇੱਕੋ ਜਿਹੀ ਆ ਓਏ, ਇਹ ਵੀ ਉਹੋ ਜਿਹੀ ਕੋਈ ਆ, ਰੱਬ ਦੀਆਂ ਦਿੱਤੀਆਂ ਖਾਣ ਵਾਲੀ ਕੋਈ ਆ, ਇਹ ਵੀ ਕਹਿੰਦੀ ਕੋਈ ਨਾ। ਮੈਂ ਆਇਆ ਉਹਨੂੰ, ਮੈਂ ਕਿਹਾ ਕੋਈ ਨਾ, ਰੈਡੀਏਟਰ ਸਹੀ ਆ, ਗੱਡੀ ਤੁਰਦੀ ਆ, ਮੈਂ ਕਿਹਾ ਉੱਥੇ ਕੰਮ ਕਰਾ ਲਾਂਗੇ ਯਾਰ। ਅਸੀਂ ਇੱਕ ਵਾਰ ਅਲਫੋਂ ਬੇ ਨਹੀਂ ਕਿਹਾ, ਲੈ ਕੇ ਤੁਰ ਪਏ। ਮੈਂ ਕਿਹਾ ਯਾਰ ਨਹੀਂ, ਦੇਖ ਇਹਨਾਂ ਦਾ ਦਿੱਤਾ ਖਾਂਦੇ, ਇਹਨਾਂ ਮੂਹਰੇ ਅੜਨਾ ਨਹੀਂ, ਇਹਨਾਂ ਨਾਲ ਲੜਨਾ ਨਹੀਂ।
ਸਹੀ। ਨਹੀਂ, ਸਹੀ ਗੱਲ ਹੈ।
ਮੈਨੂੰ ਡਰਾਈਵਰ ਗਾਲਾਂ ਵੀ ਕੱਢ ਜਾਏ ਮੈਨੂੰ, ਮੈਂ ਕਦੇ ਨਹੀਂ ਉੱਚੀ ਆਵਾਜ਼ ਬੋਲਿਆ।
ਨਹੀਂ, ਸਹੀ।
ਕੰਡਕਟਰ ਹੁਣ ਪਹਿਲਾਂ ਉਦੋਂ ਕਹਾਵਤ ਹੁੰਦੀ ਸੀ, ਜਦੋਂ ਬੀਕਾਨੇਰ ਟੱਪ ਕੇ ਕੰਡਕਟਰ ਨਹੀਂ ਸੌਂਦਾ। ਨਹੀਂ, ਕੰਡਕਟਰ ਝੋਕਾ ਲਾਉਣ ਲੱਗ ਜਾਂਦੇ ਆ। ਕੰਡਕਟਰ ਨੇ ਕਹਿਣਾ, "ਤਾਰੀ ਬਾਬੇ ਦਾ ਢਾਬਾ ਨਾ ਲੰਘ ਜੀਂ।"
ਸਹੀ ਗੱਲ ਆ।
ਤਾਰੀ ਬਾਬੇ ਦਾ ਢਾਬਾ ਨਾ ਲੰਘ ਜੀਂ। ਉਹ ਕਹਿੰਦਾ, "ਕੀ ਦਿੰਨਾ ਇਹਨਾਂ ਨੂੰ ਤੂੰ?"
ਹਾਂ।
ਸਾਲੇ ਬੀਕਾਨੇਰੋਂ ਹੀ ਤਕੜੇ ਹੋ ਜਾਂਦੇ ਆ ਵੀ ਢਾਬਾ ਨਾ ਲੰਘ ਜੀਂ ਕਿਤੇ, ਵੇਖੀਂ ਕਿਤੇ, ਬਾਬੇ ਦੇ ਖੜਨਾ ਹੈ। ਮੈਂ ਕਿਹਾ, ਬਸ ਤੁਹਾਡੇ ਨਾਲੋਂ ਜ਼ਿਆਦਾ ਇੱਜ਼ਤ ਮੈਂ ਕੰਡਕਟਰਾਂ ਦੀ ਕਰਦਾ।
ਹਾਂ।
ਇਹਨਾਂ ਨੂੰ ਕੋਈ ਪੁੱਛਦਾ ਨਹੀਂ ਵਿਚਾਰਿਆਂ ਨੂੰ ਢਾਬੇ ਤੇ। ਮੈਂ ਇਹਨਾਂ ਦੀ ਆਓ ਭਗਤ ਤੁਹਾਡੇ ਨਾਲੋਂ ਵੱਧ ਕਰਦਾ।
ਸਹੀ ਗੱਲ ਆ।
ਪਾਣੀ ਪਿਆ ਬਾਈ ਨੂੰ, ਫਲਾਨਾ ਕਰ ਯਾਰ, ਬੱਚੇ ਖੁਸ਼ ਐ।
ਹਾਂ।
ਠੀਕ ਹੈ, ਹੋਰ ਇੱਥੇ ਕੀ ਹੈ, ਇੱਜ਼ਤ ਹੈ।
ਸਹੀ ਗੱਲ ਆ।
ਬਾ ਉਹਨੇ ਨਾ ਹੁਣ ਮੇਰੇ ਨਾਲ ਝਾੜੂ ਵੀ ਮਰਾਂਦੇ ਸੀ, ਮੇਰੇ ਨਾਲ ਭਾਂਡੇ ਵੀ ਧੁਆਂਦੇ ਸੀ, ਸਾਰਾ ਢਾਬੇ ਦਾ ਕੰਮ ਵੀ ਕਰਾਂਦੇ ਸੀਗੇ। ਤੁਹਾਡੀ ਜ਼ੁਬਾਨ ਦਾ ਰਸ ਆ ਬਾਈ, ਜਿੱਥੇ ਮਰਜ਼ੀ ਚੋ ਲੋ, ਵਾਧੂ ਨਿਕਲਦਾ।
ਸਹੀ ਗੱਲ।
ਹੁਣ ਵਾਲਾ ਬਾਬਾ ਅੱਜ ਕੱਲ੍ਹ ਤਾਂ ਕਹਿੰਦੇ ਆ, ਪਹਿਲੇ ਗੇੜੇ ਗੱਡੀ ਫੜਾ ਕੇ ਬਾਈ ਨਾ ਡਰਾਈਵਰ ਗੱਡੀ ਸਟਾਰਟ ਤੱਕ ਨਹੀਂ ਕਰਨ ਦਿੰਦੇ ਤੇ ਉਦੋਂ ਦੇ
ਲੈ, ਸਟਾਰਟ ਤਾਂ ਦੂਰ ਦੀ ਗੱਲ ਆ, ਸਟੀਅਰਿੰਗ ਤੇ ਨਹੀਂ ਬਹਿਣ
ਮੈਂ ਸਾਰੇ ਟਾਇਰ ਬਾਈ ਚੇਂਜ ਕਰਤੇ ਤੇ ਜਦੋਂ ਮਾਲਕ ਆਇਆ ਉਹਨੇ ਲੱਫੜ ਮਾਰਿਆ। ਮੈਂ ਕਿਹਾ, "ਕੀ ਹੋ ਗਿਆ?" ਕਹਿੰਦਾ, "ਤੂੰ ਨਲਕੀਆਂ ਆਹਮੋ ਸਾਹਮਣੇ ਕਦੋਂ ਕੀਤਾ?"
ਹਾਂ, ਉਹ ਨਲਕੀਆਂ ਕਰਨੀਆਂ ਪੈਂਦੀਆਂ।
ਮੈਂ 2005-6 ਚ, 4-5 ਦੇ ਵਿੱਚ ਜਾਂਦਾ ਸੀ, ਚਾਰ ਪੰਜ ਮਾਰਿਆ ਮੈਨੂੰ, ਕਹਿੰਦਾ, "ਆਹ ਤੂੰ ਕੀ ਕੀਤਾ?" ਨਾਲੇ ਮੈਂ ਮਰ ਗਿਆ ਧੁੱਪੇ ਕੰਮ ਕਰਦਾ।
ਤੇ ਹੁਣ ਕੰਡਕਟਰ ਬਾਈ ਜੀ, ਹੁਣ ਪਹਿਲਾਂ ਕਹਿੰਦਾ ਤਨਖਾਹ ਕਿੰਨੀ ਦੇਂਗਾ, ਹਾਂ, ਡੋਡੇ ਕਿੰਨੇ ਦੇਂਗਾ, ਠੀਕ ਹੈ, ਤੇ ਫੇਰ ਜਾਂਦਾ ਉਹ ਡਰਾਈਵਰ ਨਾਲੋਂ ਪਹਿਲਾਂ ਢਾਬੇ ਤੇ ਹੁੰਦਾ ਹੈ।
ਕਿਹੜੇ ਚੱਕਰ ਗੱਡੀ ਫੜਾਏਂਗਾ? ਹਾਂ।
ਲੁੱਟ ਖੋਹ ਹੀ ਤਾਂ ਵਧੀ ਗੱਡੀਆਂ 'ਚ, ਕਿਉਂਕਿ ਅੱਗੇ ਕੰਡਕਟਰ ਗੱਡੀ ਕੋਲੇ ਹੀ ਹੁੰਦਾ ਸੀ ਬਾਈ।
ਸਹੀ ਗੱਲ।
ਡਰਾਈਵਰ ਨੇ ਰੋਟੀ ਖਾਣ ਲੱਗ ਜਾਣਾ, ਜਦੋਂ ਦਾਲ ਵੱਜ ਜਾਣੀ, ਉਹਨੇ ਆਵਾਜ਼ ਮਾਰਨੀ, ਉਹਨੇ ਕਹਿਣਾ, "ਜਾ ਖਾ ਲਾ ਰੋਟੀ।"
ਅੱਗੇ ਯਕੀਨ ਬਹੁਤ ਸੀ, ਰਾਤ ਨੂੰ ਡਰਾਈਵਰ ਪਾ ਕੇ ਉੱਠ ਜਾਣਾ ਗੱਡੀ 'ਚ, ਹੁਣ ਵਾਲੇ ਕੰਡਕਟਰ ਤਾਂ ਲੈ ਕੇ ਉੱਠ ਜਾਂਦੇ ਆ।
ਸਾਰੀ ਰਾਤ ਦਾਲ ਛੱਡਿਆ ਹੈ। ਹਾਂ,
ਅੱਗੇ ਕੰਡਕਟਰ ਨੂੰ ਰਾਤ ਨੂੰ ਪਾ ਦੇਣਾ ਵਿੱਚ,
ਠੰਡੀ ਰੋਟੀ ਖਾਣੀ।
ਮਗਰੋਂ, ਮਗਰੋਂ।
ਮਗਰੋਂ ਛੱਡੀ ਵੀ।
ਸਾਫ਼ ਕਰਕੇ।
ਸਹੀ ਗੱਲ ਆ।
ਛੱਡੀ ਵੀ ਖਾਣੀ ਵੀ ਬਾਈ ਨੇ ਕਹਿ ਤਾ ਰੋਟੀ ਖਾ ਲਾ ਹੁਣ। ਠੀਕ ਹੈ, ਫੇਰ ਢਾਬੇ ਵਾਲੇ ਨੇ ਦੋ ਰੋਟੀਆਂ ਰੱਖ ਦੇਣੀਆਂ, ਫੇਰ ਉਹਦੇ ਨਾਲ ਹੀ ਖਾਣੀਆਂ, ਜੇ ਵੱਧ ਹੈ ਜੇ ਘੱਟ ਹੈ।
ਹਾਂ।
ਉੱਚੀ ਆਵਾਜ਼ ਨਹੀਂ, ਮਾਰ ਨਹੀਂ ਸਕਦੀ ਆਵਾਜ਼, ਮੈਨੂੰ ਦਾਲ ਹੋਰ ਲਿਆ ਦੇ।
ਡਰਾਈਵਰ ਸੁੱਤਾ ਪਿਆ, ਬੋਲਣਾ ਨਹੀਂ ਜਮਾਂ ਹੀ।
ਹਾਂ।
ਉਹਨਾਂ ਦੇ ਮੋਬਾਈਲਾਂ ਤੇ ਗਾਣੇ ਲਾ ਕੇ ਬਹਿ
ਡਰਾਈਵਰ ਨੇ ਕਹਿਣਾ ਇੰਨੇ ਵਜੇ ਠਾ ਦੀਂ ਮੈਨੂੰ, ਤੇ ਐਂ ਬੈਠੇ ਹੋਣਾ ਮੌਜ ਨਾਲ ਥੱਲੇ ਗੱਡੀ ਦੇ।
ਹਾਂ।
ਵੀ ਬਸ ਟਾਈਮ ਹੋਣ ਵਾਲਾ, ਲੇਟ ਨਾ ਹੋ ਜਾਈਏ, ਟਾਈਮ ਹੋਣ ਵਾਲਾ ਹੈ।
ਬਹੁਤ ਇੱਜ਼ਤ ਵੀ ਬਹੁਤ ਕਰਦੇ ਬੰਦੇ ਬਾਈ।
ਤੇ ਯਾਰ ਫੇਰ ਡਰਾਈਵਰ ਬਣਿਆ ਬੰਦਾ ਮਾਰ ਵੀ ਨਹੀਂ ਖਾਂਦਾ।
ਮਾਰ ਵੀ ਨਹੀਂ ਖਾਂਦਾ। ਉਹ ਟਾਈਮਾਂ 'ਚ ਸਿੱਖੇ ਆ ਬਾਬਾ ਆਪਾਂ।
ਕੁੱਟ ਖਾ ਕੇ ਡਰਾਈਵਰ ਬਣੇ ਆਪਾਂ, ਮਾਰ ਵੀ ਨਹੀਂ ਖਾਂਦੇ।
ਆਪਾਂ ਦੁਬਈ ਵੀ ਚਲਾਉਂਦੇ, ਉਹ ਟਾਈਮਾਂ ਦੇ ਡਰਾਈਵਰ ਬਣੇ ਵੇ ਆਪਾਂ।
ਹੁਣ ਤੂੰ ਦੁਬਈ ਜਾ ਕੇ ਲਾਇਸੈਂਸ ਬਣਾਏ ਆ ਤੁਸੀਂ, ਤਾਂ ਹੀ ਬਣ ਗਏ ਬਾਈ, ਜੇ ਤੇ ਕੁੱਟ ਖਾਧੀ ਸੀ। ਤੇ ਜੇ ਇੱਥੇ ਕੁੱਟ ਨਾ ਖਾਧੀ ਹੁੰਦੀ, ਦੁਬਈ ਕੋਈ ਨਹੀਂ ਟਰਾਲੇ ਚਲਾਉਂਦੇ ਸੀ।
ਡਰਾਈਵਰ, ਇਹ ਤੋਂ ਸਿੱਖਿਆ ਗੱਡੀ, ਮੈਂ ਦੁੱਧ ਵਾਲੀ ਗੱਡੀ ਵੀ ਚਲਾਈ। ਹਾਂ। ਰਾਤ ਸੂਰਤਗੜ੍ਹ, ਇੱਧਰ ਸਾਰੇ A to Z ਗਿਆ ਮੈਂ।
ਕਿਉਂਕਿ ਉਦੋਂ ਗਲਤੀ ਹੋਈ ਨਹੀਂ ਤੇ ਪੇਚਕਸ ਆਇਆ ਨਹੀਂ, ਗਲਤੀ ਹੋਈ ਨਹੀਂ ਤੇ ਪੇਚਕਸ ਆਇਆ ਨਹੀਂ। ਗੰਢਾਂ ਭੰਨ ਦਿੰਦੇ ਸੀ ਮਾਰ ਮਾਰ।
ਬੈਟਰੀ ਰੱਖ ਦੇਣੀ ਮੂਹਰੇ, ਬੈਟਰੀ ਰੱਖ ਦੇਣੀ, ਜੇ ਚੱਕ ਲਈ, ਜੇ ਜਾਗਦਾ, ਜੇ ਨਾ ਚੱਕੀ ਕਿ ਡੰਡਾ ਮਾਰਨਾ ਜ਼ੋਰ ਨਾਲ। ਬਈ ਤੂੰ ਬੈਟਰੀ ਕਾਹਤੋਂ ਨਹੀਂ, ਹੱਥ ਕਾਹਤੋਂ ਨਹੀਂ ਫੜਿਆ?
ਬਾਬਾ ਯਾਰ, ਕੰਡਕਟਰ ਮੰਨਦਾ ਵੀ ਨਹੀਂ ਸੀ ਮੈਂ ਸੌਂ ਗਿਆ। ਸੁੱਤਾ ਪਿਆ ਵੀ ਨਹੀਂ ਮੰਨਦਾ ਸੀ। ਉਹ ਜਿਵੇਂ ਉਹਦਾ ਊਂ ਅੱਖਾਂ ਮੀਚ ਗਈਆਂ। ਐ ਤਾਂ ਮੈਂ ਜਾਗਦਾ, ਮੈਂ ਬਾਹਰ ਟਾਇਰ ਵੇਖੀ ਜਾਵਾਂ, ਟਾਰਚ ਗਏ, ਟਾਰਚ ਬਾਹਰ ਹੀ ਛੱਡਤੀ।
ਹਾਂ, ਮੈਨੂੰ ਕਹਿੰਦਾ ਟਾਰਚ ਕਿੱਥੇ ਆ? ਮੈਂ ਕਿਹਾ ਇੱਥੇ ਹੀ ਰੱਖੀ ਸੀ। ਮੈਨੂੰ ਕਹਿੰਦਾ ਸਾਲਾ ਰੱਖੀ ਦਾ, ਤਿੰਨ ਮਾਰੇ ਥੱਪੜੇ, ਕਹਿੰਦਾ ਉਹ ਤਾਂ ਬਾਹਰ ਸੁੱਟਿਆ।
ਸਹੀ ਗੱਲ ਆ।
ਮੈਂ ਕਿਹਾ ਪੂਰੀ ਦੀ ਕੈਸਟ ਵਾਲੀ ਹੋ ਗਈ ਮੇਰੇ ਨਾਲ ਤਾਂ।
ਬਾਬਾ, ਐਕਸੀਡੈਂਟ ਵੀ ਤਾਂ ਹੀ ਬਾਹਲੇ ਵਧੇ।
ਬਾਹਲੇ ਵੱਧ ਗਏ ਬਾਬਾ।
ਗੱਡੀ ਕੋਈ ਸਿੱਖਦਾ ਹੀ ਨਹੀਂ।
ਸਿੱਖਦਾ ਨਹੀਂ।
ਸਿੱਧਾ ਸਟੀਅਰਿੰਗ ਤੇ ਬਹਿੰਦਾ ਹੁਣ ਬੰਦਾ।
ਗਾਂਹ ਡਰਾਈਵਰ ਨਹੀਂ ਮਿਲਣੇ।
ਹਾਂ, ਨਹੀਂ।
ਜਿਹੜੇ ਹਾਲਾਤ ਹੁੰਦੇ ਜਾਂਦੇ ਆ, ਡਰਾਈਵਰ ਤੇ ਟੇਲਰ ਬਹੁਤ ਔਖੇ ਮਿਲਣੇ ਆਪਾਂ ਨੂੰ। ਆਹ ਕੱਪੜੇ ਬਣੇ ਬਣਾਏ ਪਾਉਣੇ ਪਿਆ ਕਰਨਗੇ। ਠੀਕ ਹੈ, ਤੇ ਹੁਣ ਹੀ ਬਾਬਾ ਦਾੜ੍ਹੀ ਨਾਲੋਂ ਮੁੱਛਾਂ ਲੰਬੀਆਂ ਹੋ ਗਈਆਂ, ਹੁਣ ਹੀ ਸਮਾਈ ਵੱਧ ਗਈ, ਕੱਪੜਾ ਸਸਤਾ ਹੈ।
ਸਸਤਾ, ਸਸਤਾ।
ਕਦਰ ਨਹੀਂ ਕਰਦੇ।
ਬੰਦਾ ਤਿੰਨ ਵਾਰੀ ਸੋਚਦਾ ਕੱਪੜੇ ਲੈਣ ਲੱਗਿਆ। ਅਗਲਾ ਕਹਿੰਦਾ ਉੱਥੇ 800-900 ਸਮਾਈ ਵਾਲੇ ਨੇ ਲੈਣਾ, ਯਾਰ ਕੱਪੜਾ ਮਹਿੰਗਾ ਲੈ ਲਾ। ਸਸਤੇ ਕੱਪੜੇ ਤਾਂ ਹੀ ਚੱਕੇ ਗਏ। ਚਲੋ ਹਨੇਰਾ ਹੋ ਗਿਆ, ਚੱਲੀਏ ਹਨਾ। ਠੀਕ ਹੈ ਜੀ, ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ, ਗਲਤੀ ਫਲਤੀ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।